ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਸਕੂਲ ਵਿੱਚ ਨੌਕਰੀ ਕਰਦੀ ਸੀ। ਜਦੋਂ ਮੈਂ ਦਸ ਸਾਲ ਦੀ ਸੀ, ਉਦੋਂ ਮੇਰੀ ਮਾਂ ਇਹ ਦੁਨੀਆ ਛੱਡ ਕੇ ਜਾ ਚੁੱਕੀ ਸੀ। ਮੇਰੇ ਪਾਪਾ ਦਾ ਬਹੁਤ ਵੱਡਾ ਬਿਜ਼ਨਸ ਸੀ। ਸਾਡੀ ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਨੌਕਰੀ ਕਰਨਾ ਤੇ ਬੱਚਿਆਂ ਨੂੰ ਪੜ੍ਹਾਉਣਾ ਮੇਰਾ ਇੱਕ ਸ਼ੌਂਕ ਸੀ। ਮੇਰੇ ਤੋਂ ਵੱਡਾ ਮੇਰਾ ਇੱਕ ਭਰਾ ਸੀ, ਜਿਸ ਦਾ ਅਜੇ ਹੁਣੇ-ਹੁਣੇ ਵਿਆਹ ਹੋਇਆ ਸੀ। ਅਸੀਂ ਭਾਬੀ ਦੇ ਘਰ ਆ ਆ ਜਾਣ ਨਾਲ ਬਹੁਤ ਜ਼ਿਆਦਾ ਖੁਸ਼ ਹੋਏ ਸੀ, ਪਰ ਭਾਬੀ ਤਾਂ ਆਪਣੀ ਹੀ ਦੁਨੀਆ ਵਿੱਚ ਮਗਨ ਰਹਿੰਦੀ ਸੀ, ਮੇਰੇ ਨਾਲ ਜ਼ਿਆਦਾ ਮਤਲਬ ਨਹੀਂ ਰੱਖਦੀ ਸੀ। ਇੱਕ ਦਿਨ ਸਕੂਲ ਤੋਂ ਆਉਂਦੇ ਸਮੇਂ ਰਸਤੇ ਵਿੱਚ ਮੈਨੂੰ ਇੱਕ ਮਾਸੂਮ ਜਿਹੀ ਕੁੜੀ ਮਿਲੀ ਤੇ ਉਹ ਬਹੁਤ ਜ਼ਿਆਦਾ ਰੋ ਰਹੀ ਸੀ। ਮੈਂ ਆਪਣੀ ਗੱਡੀ 'ਚੋਂ ਉਤਰ ਕੇ ਉਸ ਕੁੜੀ ਦੇ ਕੋਲ ਗਈ ਤੇ ਉਸ ਨੂੰ ਪੁੱਛਿਆ, ਕੀ ਹੋਇਆ, ਤੂੰ ਸੜਕ ਦੇ ਕਿਨਾਰੇ ਤੇ ਬੈਠ ਕੇ ਕਿਉਂ ਰੋ ਰਹੀ ਆਂ? ਤਾਂ ਉਹ ਕਹਿਣ ਲੱਗੀ, ਦੀਦੀ, ਮੈਨੂੰ ਬਹੁਤ ਜ਼ੋਰਾਂ ਦੀ ਭੁੱਖ ਲੱਗੀ ਆ। ਮੇਰੀ ਸਤੇਲੀ ਮਾਂ ਨੇ ਮੇਰਾ ਜੀਣਾ ਹਰਾਮ ਕਰ ਦਿੱਤਾ ਹੈ। ਮੇਰੇ ਪਾਪਾ ਦੂਸਰੇ ਸ਼ਹਿਰ ਵਿੱਚ ਨੌਕਰੀ ਕਰਨ ਦੇ ਲਈ ਗਏ ਹੋਏ ਹਨ। ਮੇਰੀ ਸਤੇਲੀ ਮਾਂ ਮੇਰੇ ਤੋਂ ਘਰ ਦੇ ਸਾਰੇ ਕੰਮ ਕਰਵਾਉਂਦੀ ਹੈ। ਮੈਨੂੰ ਪੜ੍ਹਨ ਲਿਖਣ ਤੇ ਡਾਕਟਰ ਬਣਨ ਦਾ ਬਹੁਤ ਸ਼ੌਂਕ ਹੈ। ਮੈਂ ਉਸ ਕੁੜੀ ਨੂੰ ਕਿਹਾ, ਤੂੰ ਫਿਕਰ ਨਾ ਕਰ, ਚਲੋ ਮੇਰੇ ਨਾਲ, ਮੈਂ ਤੈਨੂੰ ਖਾਣਾ ਖਵਾ ਦਿੰਦੀ ਹਾਂ। ਮੈਂ ਉਸ ਨੂੰ ਪੇਟ ਭਰ ਕੇ ਖਾਣਾ ਖਵਾਇਆ। ਉਹ ਕੁੜੀ ਵਾਰ-ਵਾਰ ਮੈਨੂੰ ਦੁਆਵਾਂ ਦੇ ਰਹੀ ਸੀ ਅਤੇ ਕਹਿ ਰਹੀ ਸੀ, ਦੀਦੀ, ਪਰਮਾਤਮਾ ਤੁਹਾਡਾ ਭਲਾ ਕਰੇ, ਤੁਸੀਂ ਅੱਜ ਮੇਰੀ ਮਦਦ ਕੀਤੀ ਹੈ, ਪਰਮਾਤਮਾ ਤੁਹਾਡੀ ਹਮੇਸ਼ਾ ਮਦਦ ਕਰੇਗਾ। ਪਰ ਇਹ ਕਹਿੰਦੇ ਹੋਏ ਉਸ ਦੀਆਂ ਅੱਖਾਂ ਵਿੱਚ ਅਚਾਨਕ ਹੰਝੂ ਆ ਗਏ। ਫਿਰ ਅਚਾਨਕ ਮੇਰੇ ਫੋਨ ਦੀ ਘੰਟੀ ਵੱਜਣ ਲੱਗੀ। ਮੈਂ ਦੇਖਿਆ ਤਾਂ ਮੇਰੇ ਘਰ ਤੋਂ ਮੇਰੇ ਲਈ ਫੋਨ ਆ ਰਿਹਾ ਸੀ। ਮੈਨੂੰ ਘਰ ਪਹੁੰਚਣ ਵਿੱਚ ਦੇਰ ਹੋ ਗਈ ਸੀ, ਇਸ ਲਈ ਮੇਰੇ ਘਰ ਤੋਂ ਫੋਨ ਆ ਰਿਹਾ ਸੀ। ਇਹ ਕਹਿ ਕੇ ਮੈਂ ਉਸ ਕੁੜੀ ਦੇ ਕੋਲੋਂ ਉੱਠ ਕੇ ਗੱਡੀ ਦੇ ਵਿੱਚ ਆ ਗਈ। ਕਈ ਦਿਨ ਇਸੇ ਤਰ੍ਹਾਂ ਗੁਜ਼ਰ ਗਏ ਸੀ। ਰੋਜ਼ ਬਾਹਰ ਖਾਣਾ ਖਾਣਾ ਸਿਹਤ ਦੇ ਲਈ ਚੰਗਾ ਨਹੀਂ ਹੁੰਦਾ, ਇਸ ਲਈ ਮੈਂ ਆਪਣੇ ਲੰਚ ਵਿੱਚੋਂ ਉਸ ਕੁੜੀ ਦੇ ਲਈ ਥੋੜ੍ਹਾ ਜਿਹਾ ਖਾਣਾ ਬਚਾ ਲਿਆ ਕਰਦੀ ਸੀ ਅਤੇ ਫਿਰ ਛੁੱਟੀ ਦੇ ਵਕਤ ਘਰ ਆਉਂਦੇ ਸਮੇਂ ਉਸ ਬੱਚੀ ਨੂੰ ਸੜਕ ਦੇ ਕਿਨਾਰੇ ਬੈਠੀ ਹੋਈ ਦੇਖਦੀ ਤਾਂ ਆਪਣਾ ਖਾਣਾ ਉਸ ਨੂੰ ਦੇ ਦਿੰਦੀ ਸੀ। ਭਾਬੀ ਦੇ ਆ ਜਾਣ ਤੋਂ ਬਾਅਦ ਵੀਰ ਜੀ ਵੀ ਬਦਲ ਗਏ ਸੀ। ਇਸ ਦੇ ਬਾਵਜੂਦ ਵੀ ਮੇਰੀ ਜ਼ਿੰਦਗੀ ਵਿੱਚ ਕੋਈ ਫਰਕ ਨਹੀਂ ਪਿਆ ਸੀ, ਕਿਉਂਕਿ ਮੇਰੇ ਪਾਪਾ ਮੈਨੂੰ ਬਹੁਤ ਪਿਆਰ ਕਰਦੇ ਸੀ। ਪਰ ਇੱਕ ਦਿਨ ਮੇਰੀ ਜ਼ਿੰਦਗੀ ਵਿੱਚੋਂ ਖੁਸ਼ੀਆਂ ਖਤਮ ਹੋਣ ਦਾ ਵਕਤ ਆ ਗਿਆ ਸੀ। ਮੇਰੇ ਪਾਪਾ ਨੂੰ ਹਾਰਟ ਅਟੈਕ ਆ ਗਿਆ ਸੀ ਅਤੇ ਉਹ ਵੀ ਮੈਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ। ਆਪਣੇ ਪਾਪਾ ਦੀ ਮੌਤ ਤੇ ਮੈਂ ਫੁੱਟ-ਫੁੱਟ ਕੇ ਰੋ ਰਹੀ ਸੀ। ਮੇਰੇ ਪਾਪਾ ਦੇ ਜਾਣ ਤੋਂ ਬਾਅਦ ਘਰ ਦਾ ਮਾਹੌਲ ਇੱਕਦਮ ਬਦਲ ਗਿਆ ਸੀ। ਭਾਬੀ ਇੰਨੀ ਘਟੀਆ ਤੇ ਵਿਗੜੀ ਹੋਈ ਸੀ ਕਿ ਉਹ ਸਾਡੇ ਹੀ ਘਰ ਦੇ ਅੰਦਰ ਸ਼ਰਾਬ ਪੀ ਰਹੀ ਸੀ।
ਅਤੇ ਆਪਣੀਆਂ ਘਟੀਆ ਸਹੇਲੀਆਂ ਦੇ ਨਾਲ ਡਾਂਸ ਕਰ ਰਹੀ ਸੀ। ਮੈਂ ਉਹਨਾਂ ਨੂੰ ਰੋਕਿਆ ਤਾਂ ਉਹਨਾਂ ਨੇ ਮੇਰੀ ਵੀਰ ਜੀ ਨੂੰ ਸ਼ਿਕਾਇਤ ਕਰ ਦਿੱਤੀ। ਮੇਰੇ ਭਰਾ ਨੇ ਉਸੇ ਦਿਨ ਫੈਸਲਾ ਕਰ ਲਿਆ ਕਿ ਉਹ ਮੇਰਾ ਵਿਆਹ ਕਰ ਦੇਣਗੇ ਅਤੇ ਫਿਰ ਇੱਦਾਂ ਹੀ ਹੋਇਆ ਸੀ। ਜਿਸ ਘਰ ਘਰ ਵਿੱਚ ਮੇਰਾ ਵਿਆਹ ਹੋਇਆ ਸੀ, ਮੇਰੇ ਪਾਪਾ ਜੇਕਰ ਜਿਉਂਦੇ ਹੁੰਦੇ ਤਾਂ ਕਦੀ ਵੀ ਇੱਦਾਂ ਦੇ ਪਰਿਵਾਰ ਵਿੱਚ ਮੇਰਾ ਵਿਆਹ ਨਾ ਕਰਦੇ, ਕਿਉਂਕਿ ਇਹ ਮਿਡਲ ਕਲਾਸ ਲੋਕ ਸੀ। ਭਾਬੀ ਨੇ ਆਪਣੀ ਦੁਸ਼ਮਣੀ ਮੇਰੇ ਨਾਲ ਕੱਢਣ ਦੇ ਲਈ ਜਾਣ ਬੁੱਝ ਕੇ ਵੀਰ ਜੀ ਨੂੰ ਕਹਿ ਕੇ ਮੇਰਾ ਵਿਆਹ ਇੱਦਾਂ ਦੇ ਪਰਿਵਾਰ ਵਿੱਚ ਕਰਵਾਇਆ ਸੀ ਜਿੱਥੇ ਮੈਂ ਖੁਸ਼ ਨਾ ਰਹਿ ਸਕਾਂ। ਮੇਰੇ ਸਹੁਰੇ ਘਰ ਵਿੱਚ ਮੇਰੇ ਪਤੀ ਤੋਂ ਇਲਾਵਾ ਉਸ ਦੀ ਮਾਂ ਤੇ ਉਸ ਦਾ ਇੱਕ ਛੋਟਾ ਭਰਾ ਸੀ। ਮੇਰਾ ਪਤੀ ਮੇਰੀ ਖੂਬਸੂਰਤੀ ਦੀ ਬਹੁਤ ਤਾਰੀਫ ਕਰਦਾ ਸੀ। ਉਸ ਨੂੰ ਦੇਖ ਕੇ ਲੱਗਦਾ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦਾ ਹੈ, ਪਰ ਨੀਅਤ ਖਰਾਬ ਤਾਂ ਮੇਰੀ ਸੱਸ ਦੀ ਸੀ, ਜੋ ਗੱਲ-ਗੱਲ ਤੇ ਮੈਨੂੰ ਤਾਅਨੇ ਮਾਰਦੀ ਸੀ ਕਿ ਇੰਨੇ ਵੱਡੇ ਘਰ ਦੀ ਧੀ ਹੋਣ ਦੇ ਬਾਵਜੂਦ ਵੀ ਤੂੰ ਖਾਲੀ ਹੱਥ ਸਾਡੇ ਘਰ ਆਈ ਹੈ। ਮੈਂ ਉਹਨਾਂ ਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰਦੀ ਕਿ ਵਿਆਹ ਕਰਨਾ ਜੇਕਰ ਧੀਆਂ ਦੇ ਵੱਸ ਦੀ ਗੱਲ ਹੁੰਦੀ ਤਾਂ ਉਹ ਆਪਣੀ ਮਰਜ਼ੀ ਦੇ ਮੁਤਾਬਕ ਵਿਆਹ ਕਰਦੀਆਂ। ਮੈਂ ਤਾਂ ਆਪਣੇ ਭਰਾ ਦੀ ਇੱਜ਼ਤ ਨੂੰ ਬਚਾਉਣ ਦੇ ਲਈ ਆਪਣੇ ਭਰਾ ਦੀ ਮਰਜ਼ੀ ਨਾਲ ਵਿਆਹ ਕੀਤਾ ਹੈ। ਮੇਰੀ ਸੱਸ ਇਸ ਗੱਲ ਉੱਤੇ ਮੇਰੇ ਨਾਲ ਬਹੁਤ ਝਗੜਾ ਕਰਦੀ ਸੀ ਅਤੇ ਕਹਿੰਦੀ ਕਿ ਤੇਰੇ ਵਰਗੀਆਂ ਵੱਡੇ ਘਰ ਦੀਆਂ ਕੁੜੀਆਂ ਇਸੇ ਤਰ੍ਹਾਂ ਹੀ ਜ਼ੁਬਾਨ ਲੜਾਉਂਦੀਆਂ ਹਨ, ਪਰ ਤੈਨੂੰ ਇਸ ਘਰ ਵਿੱਚ ਸਕੂਨ ਨਾਲ ਰਹਿਣ ਦਾ ਹੱਕ ਉਦੋਂ ਹੀ ਮਿਲੂਗਾ ਜਦੋਂ ਤੂੰ ਆਪਣੇ ਹਿੱਸੇ ਦਾ ਦਹੇਜ ਸਾਨੂੰ ਲਿਆ ਕੇ ਦੇਵੇਂਗੀ। ਤੇਰੀ ਭਾਬੀ ਨੇ ਤਾਂ ਮੈਨੂੰ ਭਰੋਸਾ ਦਿਵਾਇਆ ਸੀ ਕਿ ਮੈਂ ਆਪਣੀ ਨਨਾਣ ਨੂੰ ਦਹੇਜ ਵਿੱਚ ਬਹੁਤ ਸਾਰਾ ਸਮਾਨ ਤੇ ਮੋਟੀ ਰਕਮ ਦੇ ਨਾਲ ਵਿਦਾ ਕਰਾਂਗੀ, ਪਰ ਤੇਰੀ ਭਾਬੀ ਤਾਂ ਬੜੀ ਚਲਾਕ ਤੇ ਝੂਠੀ ਨਿਕਲੀ। ਆਪਣੀ ਸੱਸ ਦੀਆਂ ਗੱਲਾਂ ਨਾਲ ਮੈਨੂੰ ਬੜੀ ਤਕਲੀਫ ਪਹੁੰਚੀ ਸੀ ਅਤੇ ਮੈਂ ਬਹੁਤ ਰੋਈ ਵੀ ਸੀ। ਉਹਨਾਂ ਨੇ ਮੇਰੇ ਉੱਤੇ ਅੱਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ। ਉਹ ਘਰ ਦੇ ਸਾਰੇ ਕੰਮ ਮੇਰੇ ਤੋਂ ਕਰਵਾਇਆ ਕਰਦੀ ਸੀ ਅਤੇ ਸਾਰੇ ਲੋਕਾਂ ਦੇ ਸਾਹਮਣੇ ਮੈਨੂੰ ਜਲੀਲ ਕਰਦੀ ਸੀ। ਮੁਹੱਲੇ ਦੀ ਕੋਈ ਵੀ ਔਰਤ ਜੇਕਰ ਉਸਦੇ ਕੋਲ ਆ ਕੇ ਬੈਠ ਜਾਂਦੀ ਤਾਂ ਉਸਨੂੰ ਕਹਿੰਦੀ ਕਿ ਤੂੰ ਬਹੁਤ ਭਾਗਾਂ ਵਾਲੀ ਹੈ, ਤਾਂ ਹੀ ਤਾਂ ਤੈਨੂੰ ਇੰਨੇ ਅਮੀਰ ਘਰ ਦੀ ਨੂੰਹ ਮਿਲੀ ਹੈ, ਕਿੰਨੀ ਖੂਬਸੂਰਤ ਹੈ ਤੇ ਪੜ੍ਹੀ ਲਿਖੀ ਹੈ। ਤਾਂ ਉਹ ਇਸ ਗੱਲ ਤੇ ਕਹਿੰਦੀ ਕਿ ਇਸ ਦੀ ਸੁੰਦਰਤਾ ਤੇ ਨਾ ਜਾ, ਭਲੇ ਹੀ ਅਮੀਰ ਘਰ ਦੀ ਹੈ, ਪਰ ਦਹੇਜ ਵਿੱਚ ਇਸ ਦੇ ਭਰਾ ਨੇ ਇਸ ਤੋਂ ਇਲਾਵਾ ਸਾਨੂੰ ਕੁਝ ਵੀ ਨਹੀਂ ਦਿੱਤਾ। ਮੈਂ ਆਪਣੀ ਸੱਸ ਦੀਆਂ ਸਾਰੀਆਂ ਗੱਲਾਂ ਚੁੱਪਚਾਪ ਸੁਣਦੀ ਰਹਿੰਦੀ ਸੀ। ਮੈਨੂੰ ਬਹੁਤ ਜ਼ਿਆਦਾ ਅਫਸੋਸ ਹੁੰਦਾ ਸੀ ਕਿ ਮੇਰੀ ਭਾਬੀ ਨੇ ਮੇਰੇ ਨਾਲ ਇੱਦਾਂ ਦਾ ਕਿਉਂ ਕੀਤਾ। ਕਈ ਸਾਲ ਇਸੇ ਤਰ੍ਹਾਂ ਗੁਜ਼ਰ ਗਏ ਸੀ ਅਤੇ ਫਿਰ ਮੇਰੀ ਸੱਸ ਨੇ ਆਪਣੇ ਛੋਟੇ ਬੇਟੇ ਦਾ ਰਿਸ਼ਤਾ ਪੱਕਾ ਕਰ ਦਿੱਤਾ।
ਉਹਨਾਂ ਨੇ ਮੇਰੇ ਦਿਓਰ ਦਾ ਵਿਆਹ ਵੀ ਅਮੀਰ ਘਰ ਵਿੱਚ ਹੀ ਪੱਕਾ ਕੀਤਾ ਸੀ ਅਤੇ ਫਿਰ ਮੇਰੇ ਦਿਓਰ ਦਾ ਵਿਆਹ ਹੋ ਗਿਆ। ਮੇਰੀ ਦਰਾਣੀ ਤਾਂ ਆਪਣੇ ਪੇਕਿਆਂ ਤੋਂ ਬਹੁਤ ਸਾਰਾ ਦਾਜ ਲੈ ਕੇ ਆਈ ਸੀ। ਫਿਰ ਉਸ ਦਿਨ ਤੋਂ ਬਾਅਦ ਮੇਰੀ ਇਸ ਘਰ ਵਿੱਚ ਹੋਰ ਜ਼ਿਆਦਾ ਬੇਇੱਜ਼ਤੀ ਹੋਣੀ ਸ਼ੁਰੂ ਹੋ ਗਈ ਸੀ ਅਤੇ ਫਿਰ ਦੇਖਦੇ ਹੀ ਦੇਖਦੇ ਮੇਰੇ ਵਿਆਹ ਨੂੰ ਪੂਰੇ ਅੱਠ ਸਾਲ ਗੁਜ਼ਰ ਗਏ ਸੀ। ਮੇਰਾ ਦਿਓਰ ਆਪਣੀ ਪਤਨੀ ਦੇ ਪੱਲੇ ਨਾਲ ਬੰਨ੍ਹਿਆ ਰਹਿੰਦਾ ਸੀ। ਮੇਰੇ ਪਤੀ ਨੇ ਤਾਂ ਕਦੇ ਵੀ ਮੇਰੇ ਨਾਲ ਇੰਨਾ ਪਿਆਰ ਨਹੀਂ ਕੀਤਾ ਸੀ ਜਿੰਨਾ ਮੇਰਾ ਦਿਓਰ ਆਪਣੀ ਪਤਨੀ ਦੇ ਨਾਲ ਕਰਦਾ ਸੀ। ਅੱਜ ਮੈਨੂੰ ਪਤਾ ਲੱਗ ਰਿਹਾ ਸੀ ਕਿ ਪੈਸੇ ਅਤੇ ਪੈਸੇ ਵਾਲਿਆਂ ਦੀ ਕਿੰਨੀ ਅਹਿਮੀਅਤ ਹੁੰਦੀ ਹੈ। ਮੇਰੀ ਸੱਸ ਤੇ ਦਰਾਣੀ ਸਾਰਾ ਦਿਨ ਘਰ ਵਿੱਚ ਆਰਾਮ ਕਰਦੀਆਂ ਅਤੇ ਇੱਕ ਦੂਜੇ ਦੇ ਨਾਲ ਹਾਸਾ ਮਜ਼ਾਕ ਕਰਦੀਆਂ ਰਹਿੰਦੀਆਂ ਅਤੇ ਮੈਂ ਨੌਕਰਾਣੀਆਂ ਦੀ ਤਰ੍ਹਾਂ ਇੰਨੀ ਗਰਮੀ ਵਿੱਚ ਸਾਰਾ ਦਿਨ ਕੰਮ ਕਰਦੀ ਰਹਿੰਦੀ ਸੀ। ਜਦੋਂ ਤੋਂ ਮੇਰੀ ਦਰਾਣੀ ਇਸ ਘਰ ਵਿੱਚ ਆਈ ਸੀ, ਸਾਰੇ ਘਰ ਵਾਲੇ ਉਸ ਦੇ ਦੀਵਾਨੇ ਹੋ ਗਏ ਸੀ, ਉਸ ਦੇ ਅੱਗੇ ਪਿੱਛੇ ਘੁੰਮਦੇ ਸੀ। ਮੇਰੀ ਦਰਾਣੀ ਜਿੱਦਾਂ ਕਹਿੰਦੀ ਸੀ, ਇਸ ਘਰ ਵਿੱਚ ਉੱਦਾਂ ਹੀ ਹੁੰਦਾ ਸੀ। ਮੇਰੀ ਦਰਾਣੀ ਮੈਨੂੰ ਬਹੁਤ ਉਲਟੀਆਂ ਸਿੱਧੀਆਂ ਗੱਲਾਂ ਸੁਣਾਉਂਦੀ ਸੀ। ਕਹਿਣ ਨੂੰ ਤਾਂ ਮੈਂ ਰਿਸ਼ਤੇ ਵਿੱਚ ਉਸ ਤੋਂ ਵੱਡੀ ਸੀ, ਪਰ ਉਹ ਜ਼ਿਆਦਾ ਹੀ ਦਹੇਜ ਅਤੇ ਪੈਸਾ ਲਿਆਉਣ ਦੀ ਵਜ੍ਹਾ ਨਾਲ ਇਸ ਘਰ ਦੀ ਮਾਲਕਣ ਬਣ ਗਈ ਸੀ। ਅਜੇ ਤੱਕ ਮੇਰੀ ਕੋਈ ਆਪਣੀ ਔਲਾਦ ਨਹੀਂ ਹੋਈ ਸੀ, ਕਿਉਂਕਿ ਮੇਰਾ ਪਤੀ ਮੈਨੂੰ ਵਕਤ ਨਹੀਂ ਦਿੰਦਾ ਸੀ। ਮੇਰੀ ਦਰਾਣੀ ਦੀ ਇੱਕ ਖੂਬਸੂਰਤ ਭੈਣ ਵੀ ਸੀ। ਮੈਂ ਨੋਟਿਸ ਕੀਤਾ ਸੀ ਕਿ ਉਹ ਹੁਣ ਸਾਡੇ ਘਰ ਵਿੱਚ ਜ਼ਿਆਦਾ ਆਉਣ ਲੱਗੀ ਸੀ ਅਤੇ ਹਰ ਵੇਲੇ ਮੇਰੇ ਪਤੀ ਉੱਤੇ ਨਜ਼ਰ ਰੱਖਦੀ ਸੀ। ਮੈਨੂੰ ਉਸਦਾ ਇਹ ਸਭ ਕਰਨਾ ਬਿਲਕੁਲ ਵੀ ਪਸੰਦ ਨਹੀਂ ਸੀ। ਇਸ ਕਰਕੇ ਮੈਂ ਆਪਣੀ ਸੱਸ ਨੂੰ ਉਸ ਦੀ ਸ਼ਿਕਾਇਤ ਕੀਤੀ ਸੀ। ਮੇਰੀ ਸੱਸ ਨੇ ਕਿਹਾ ਸੀ ਕਿ ਤੂੰ ਤਾਂ ਮੇਰੇ ਬੇਟੇ ਦੇ ਲਈ ਕਦੀ ਕੁਝ ਨਹੀਂ ਕੀਤਾ, ਹੁਣ ਜੇਕਰ ਮੈਂ ਛੋਟੀ ਨੂੰਹ ਦੀ ਭੈਣ ਨੂੰ ਇਸ ਘਰ ਵਿੱਚ ਤੇਰੀ ਜਗ੍ਹਾ ਆਪਣੇ ਘਰ ਦੀ ਵੱਡੀ ਨੂੰਹ ਬਣਾ ਕੇ ਘਰ ਲੈ ਆਵਾਂਗੀ ਤਾਂ ਮੈਨੂੰ ਬਹੁਤ ਫਾਇਦਾ ਹੋਵੇਗਾ ਅਤੇ ਮੇਰੇ ਬੇਟੇ ਨੂੰ ਵੀ ਇਸ ਗੱਲ ਉੱਤੇ ਕੋਈ ਇਤਰਾਜ਼ ਨਹੀਂ ਹੈ। ਮੈਂ ਤਾਂ ਆਪਣੀ ਸੱਸ ਦੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ ਸੀ। ਮੈਂ ਆਪਣੀ ਸੱਸ ਨੂੰ ਕਿਹਾ, ਤੁਸੀਂ ਏਦਾਂ ਦਾ ਕੁਝ ਨਹੀਂ ਕਰ ਸਕਦੇ। ਅਜੇ ਮੈਂ ਇਸ ਗੱਲ ਉੱਤੇ ਆਪਣੀ ਸੱਸ ਨਾਲ ਬਹਿਸ ਕਰ ਹੀ ਰਹੀ ਸੀ ਕਿ ਮੇਰੀ ਦਰਾਣੀ ਕਹਿਣ ਲੱਗੀ, ਅੱਛਾ ਮੰਮੀ ਜੀ, ਤੁਸੀਂ ਕਿਸ ਕੁੜੀ ਨੂੰ ਜੇਠ ਜੀ ਦੇ ਲਈ ਦੇਖਿਆ ਹੈ, ਜਰਾ ਮੈਨੂੰ ਵੀ ਦੱਸੋ। ਮੇਰੀ ਸੱਸ ਕਹਿਣ ਲੱਗੀ, ਅਰੇ ਬੇਟਾ, ਮੈਂ ਸੋਚਿਆ ਹੈ ਕਿ ਤੇਰੀ ਛੋਟੀ ਭੈਣ ਤੇਰੀ ਜਠਾਣੀ ਬਣ ਜਾਵੇ। ਸੱਸ ਦੀ ਗੱਲ ਸੁਣ ਕੇ ਅਚਾਨਕ ਮੇਰੀ ਦਰਾਣੀ ਦੇ ਚਿਹਰੇ ਤੇ ਮੁਸਕਰਾਹਟ ਆ ਗਈ ਸੀ। ਮੇਰੇ ਪਤੀ ਦੇ ਦਿਲ ਵਿੱਚ ਅਜੇ ਵੀ ਮੇਰੇ ਲਈ ਜ਼ਿਆਦਾ ਮੁਹੱਬਤ ਨਹੀਂ ਸੀ, ਪਰ ਥੋੜ੍ਹੀ ਜਿਹੀ ਦਇਆ ਮੇਰੇ ਲਈ ਜ਼ਰੂਰ ਸੀ।
ਇਸ ਕਰਕੇ ਉਹ ਮੇਰੇ ਨਾਲ ਥੋੜ੍ਹੀ ਜਿਹੀ ਹਮਦਰਦੀ ਰੱਖਦੇ ਸੀ। ਤਾਂ ਹੀ ਤਾਂ ਆਪਣੀ ਮਾਂ ਤੇ ਦਰਾਣੀ ਦੇ ਕਹਿਣ ਤੇ ਵੀ ਉਹ ਮੈਨੂੰ ਤਲਾਕ ਨਹੀਂ ਦੇ ਰਹੇ ਸੀ। ਮੈਂ ਇਹਨਾਂ ਸਾਰਿਆਂ ਤੋਂ ਬਹੁਤ ਤੰਗ ਆ ਗਈ ਸੀ। ਰਾਤ ਨੂੰ ਸਾਰੇ ਖਾਣਾ ਖਾ ਚੁੱਕੇ ਸੀ। ਮੈਂ ਸਾਰੇ ਕੰਮ ਤੋਂ ਫ੍ਰੀ ਹੋ ਕੇ ਰਸੋਈ ਵਿੱਚ ਇਕੱਲੀ ਬੈਠ ਕੇ ਖਾਣਾ ਖਾਇਆ ਕਰਦੀ ਸੀ। ਮੈਂ ਆਪਣੇ ਲਈ ਖਾਣਾ ਕੱਢ ਕੇ ਅਜੇ ਖਾਣਾ ਖਾਣ ਹੀ ਵਾਲੀ ਸੀ ਕਿ ਅਚਾਨਕ ਬਾਹਰੋਂ ਕਿਸੇ ਦੀ ਆਵਾਜ਼ ਆਈ ਤਾਂ ਮੈਂ ਦੇਖਣ ਚਲੀ ਗਈ, ਪਰ ਬਾਹਰ ਕੋਈ ਵੀ ਨਹੀਂ ਸੀ। ਫਿਰ ਮੈਂ ਵਾਪਸ ਆ ਕੇ ਆਪਣਾ ਖਾਣਾ ਖਾਣ ਲੱਗੀ। ਖਾਣਾ ਖਾਂਦੇ ਹੀ ਮੈਂ ਬਰਤਨ ਧੋਣ ਲੱਗੀ, ਪਰ ਬਰਤਨ ਧੋਂਦੇ ਧੋਂਦੇ ਹੀ ਮੈਨੂੰ ਅਚਾਨਕ ਆਪਣੀਆਂ ਅੱਖਾਂ ਦੇ ਸਾਹਮਣੇ ਹਨੇਰਾ ਆਉਂਦਾ ਹੋਇਆ ਨਜ਼ਰ ਆਇਆ। ਮੈਂ ਬੇਹੋਸ਼ ਹੋ ਗਈ। ਫਿਰ ਜਦੋਂ ਮੈਂ ਆਪਣੀਆਂ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਮੇਰੇ ਕੋਲ ਕੋਈ ਵੀ ਨਹੀਂ ਸੀ। ਮੈਂ ਹਸਪਤਾਲ ਵਿੱਚ ਬੈੱਡ ਤੇ ਪਈ ਹੋਈ ਸੀ। ਮੈਂ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਨਰਸ ਅਤੇ ਡਾਕਟਰ ਮੇਰੇ ਕੋਲ ਆਏ। ਉਹਨਾਂ ਨੇ ਮੈਨੂੰ ਚੈੱਕ ਕੀਤਾ ਅਤੇ ਮੇਰੇ ਵੱਲ ਬੜੀ ਗੌਰ ਨਾਲ ਦੇਖਣ ਲੱਗੀ ਅਤੇ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੈਨੂੰ ਪਹਿਚਾਣ ਗਏ ਹੋ? ਮੈਂ ਕਿਹਾ, ਤੁਸੀਂ ਕੌਣ ਹੋ? ਮੈਂ ਤੁਹਾਨੂੰ ਨਹੀਂ ਜਾਣਦੀ, ਪਰ ਇਹ ਦੱਸੋ ਕਿ ਮੈਨੂੰ ਇੱਥੇ ਕੌਣ ਲੈ ਕੇ ਆਇਆ ਹੈ ਅਤੇ ਮੈਨੂੰ ਕੀ ਹੋਇਆ ਹੈ? ਡਾਕਟਰ ਨੇ ਕਿਹਾ, ਤੁਹਾਨੂੰ ਜ਼ਹਿਰ ਦਿੱਤਾ ਗਿਆ ਸੀ। ਤੁਸੀਂ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਕੇ ਅੱਜ ਇੱਥੇ ਆਪਣੀਆਂ ਅੱਖਾਂ ਖੋਲ੍ਹ ਪਾਏ ਹੋ। ਡਾਕਟਰਨੀ ਦੀਆਂ ਗੱਲਾਂ ਸੁਣ ਕੇ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ ਸੀ। ਉਸ ਨੇ ਕਿਹਾ, ਦੀਦੀ, ਤੁਸੀਂ ਇੱਥੇ ਪਿਛਲੇ ਤਿੰਨ ਸਾਲ ਤਿੰਨ ਦਿਨ ਤੋਂ ਬੇਹੋਸ਼ ਪਏ ਸੀ। ਤੁਹਾਨੂੰ ਤੁਹਾਡਾ ਪਤੀ ਇੱਥੇ ਲੈ ਕੇ ਆਇਆ ਸੀ ਅਤੇ ਜਦੋਂ ਅਸੀਂ ਤੁਹਾਡਾ ਚੈੱਕਅਪ ਕੀਤਾ ਤਾਂ ਤੁਹਾਡੇ ਸਰੀਰ ਵਿੱਚ ਜ਼ਹਿਰ ਪਾਇਆ ਗਿਆ। ਪੁਲਿਸ ਨੇ ਵੀ ਤੁਹਾਡੇ ਦੋਸ਼ੀਆਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਬਿਨਾਂ ਸਬੂਤ ਅਤੇ ਗਵਾਹ ਦੇ ਤਾਂ ਪੁਲਿਸ ਵੀ ਤੁਹਾਡੇ ਦੋਸ਼ੀਆਂ ਨੂੰ ਅਰੈਸਟ ਨਹੀਂ ਕਰ ਸਕਦੀ ਸੀ। ਮੈਂ ਦੇਖਿਆ ਸੀ ਕਿ ਤੁਹਾਡੇ ਘਰ ਦੀ ਇੱਕ ਔਰਤ, ਜੋ ਕਿ ਰਿਸ਼ਤੇ ਵਿੱਚ ਆਪਣੇ ਆਪ ਨੂੰ ਤੁਹਾਡੀ ਦਰਾਣੀ ਦੱਸ ਰਹੀ ਸੀ, ਉਹ ਵਾਰ-ਵਾਰ ਤੁਹਾਡੀ ਹਾਲਤ ਦੇਖਣ ਦੇ ਲਈ ਇੱਥੇ ਆ ਰਹੀ ਸੀ ਅਤੇ ਬਹੁਤ ਪਰੇਸ਼ਾਨ ਨਜ਼ਰ ਆ ਰਹੀ ਸੀ। ਉਹਨੇ ਮੈਨੂੰ ਗਿਆਰਾਂ ਲੱਖ ਰੁਪਏ ਦਿੱਤੇ ਅਤੇ ਪੈਸੇ ਮੇਰੇ ਸਾਹਮਣੇ ਰੱਖਦੇ ਹੋਏ ਕਹਿਣ ਲੱਗੀ, ਡਾਕਟਰ ਜੀ, ਕਿਸੇ ਵੀ ਤਰੀਕੇ ਨਾਲ ਮੇਰੀ ਜਠਾਣੀ ਬਚਣੀ ਨਹੀਂ ਚਾਹੀਦੀ। ਮੈਂ ਆਪਣੇ ਫੋਨ ਦੀ ਰਿਕਾਰਡਿੰਗ ਔਨ ਕਰ ਲਈ ਸੀ ਅਤੇ ਸਾਡੀ ਦੋਵਾਂ ਦੀ ਗੱਲਬਾਤ ਫੋਨ ਵਿੱਚ ਰਿਕਾਰਡਿੰਗ ਹੋ ਗਈ। ਪੁਲਿਸ ਨੂੰ ਮੈਂ ਉਹ ਰਿਕਾਰਡਿੰਗ ਦੇ ਦਿੱਤੀ ਹੈ। ਪੁਲਿਸ ਪਹਿਲਾਂ ਤੁਹਾਡਾ ਬਿਆਨ ਲੈਣਾ ਚਾਹੁੰਦੀ ਹੈ, ਉਸ ਤੋਂ ਪਹਿਲਾਂ ਆਪ ਪੁਲਿਸ ਉਹਨਾਂ ਨੂੰ ਅਰੈਸਟ ਨਹੀਂ ਕਰੇਗੀ। ਇਸ ਦੁਨੀਆ ਵਿੱਚ ਕਿੰਨੇ ਘਟੀਆ ਲੋਕ ਰਹਿੰਦੇ ਹਨ ਕਿ ਆਪਣੇ ਫਾਇਦੇ ਦੇ ਲਈ ਦੂਸਰਿਆਂ ਦੀ ਜਾਨ ਲੈਣ ਤੇ ਉਤਰ ਆਉਂਦੇ ਹਨ। ਮੈਂ ਵਾਰ-ਵਾਰ ਉਸ ਦਾ ਸ਼ੁਕਰੀਆ ਅਦਾ ਕਰ ਰਹੀ ਸੀ। ਡਾਕਟਰ ਕਹਿਣ ਲੱਗੀ ਡਾਕਟਰ ਕਹਿਣ ਲੱਗੀ, ਤੁਸੀਂ ਵਾਰ-ਵਾਰ ਮੇਰਾ ਸ਼ੁਕਰੀਆ ਅਦਾ ਨਾ ਕਰੋ, ਕਿਉਂਕਿ ਮੈਂ ਤੁਹਾਡੇ ਕੀਤੇ ਹੋਏ ਅਹਿਸਾਨ ਦਾ ਬਦਲਾ ਲਿਆ ਹੈ। ਉਸ ਦੀ ਗੱਲ ਸੁਣ ਕੇ ਅਚਾਨਕ ਮੈਂ ਚੌਂਕ ਗਈ ਤਾਂ ਉਹ ਕਹਿਣ ਲੱਗੀ, ਤੁਸੀਂ ਮੈਨੂੰ ਨਹੀਂ ਪਹਿਚਾਣਿਆ, ਪਰ ਮੈਂ ਤੁਹਾਨੂੰ ਪਹਿਲੀ ਨਜ਼ਰ ਵਿੱਚ ਹੀ ਦੇਖ ਕੇ ਪਹਿਚਾਣ ਗਈ ਸੀ, ਜਦੋਂ ਤੁਹਾਡਾ ਪਤੀ ਤੁਹਾਨੂੰ ਇੱਥੇ ਲੈ ਕੇ ਆਇਆ ਸੀ। ਤੁਹਾਨੂੰ ਯਾਦ ਨਹੀਂ ਕਿ ਪਿਛਲੇ ਨੌਂ ਸਾਲ ਪਹਿਲਾਂ ਤੁਸੀਂ ਇੱਕ ਕੁੜੀ ਨੂੰ ਸੜਕ ਤੇ ਖਾਣਾ ਦਿੱਤਾ ਸੀ? ਉਹ ਕੁੜੀ ਜੋ ਆਪਣੀ ਸੌਤੇਲੀ ਮਾਂ ਤੋਂ ਤੰਗ ਆ ਕੇ ਸੜਕ ਉੱਤੇ ਭੁੱਖੀ ਬੈਠ ਕੇ ਰੋਇਆ ਕਰਦੀ ਸੀ, ਜਿਸ ਨੂੰ ਤੁਸੀਂ ਆਪਣੀ ਨੌਕਰੀ ਤੋਂ ਆਉਂਦੇ ਸਮੇਂ ਆਪਣਾ ਖਾਣੇ ਦਾ ਟਿਫਨ ਦੇ ਦਿਆ ਕਰਦੇ ਸੀ। ਉਹ ਕੁੜੀ ਕੋਈ ਹੋਰ ਨਹੀਂ ਬਲਕਿ ਮੈਂ ਹੀ ਹਾਂ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਇੱਕ ਦਿਨ ਜ਼ਰੂਰ ਡਾਕਟਰ ਬਣਾਂਗੀ। ਆ ਤੇ ਦੇਖੋ, ਅੱਜ ਪੂਰੇ ਦਸ ਸਾਲ ਦੇ ਬਾਅਦ ਮੈਂ ਇੱਕ ਕਾਮਯਾਬ ਡਾਕਟਰ ਬਣ ਗਈ ਹਾਂ। ਸੌਤੇਲੀ ਮਾਂ ਤਾਂ ਮੈਨੂੰ ਪਿਤਾ ਜੀ ਦੇ ਜਿਉਂਦੇ ਜੀ ਨਹੀਂ ਸਮਝਦੀ ਸੀ, ਉਹਨਾਂ ਦੇ ਮਰਨ ਤੋਂ ਬਾਅਦ ਮੇਰਾ ਕੀ ਹਾਲ ਕਰੇਗੀ? ਇਸ ਲਈ ਮੈਂ ਆਪਣਾ ਘਰ ਛੱਡ ਕੇ ਭੱਜ ਆਈ। ਮੈਂ ਤੇ ਮੇਰੀ ਟੱਕਰ ਇੱਕ ਇੱਦਾਂ ਦੇ ਇਨਸਾਨ ਨਾਲ ਹੋਈ ਜਿਸ ਨੇ ਮੇਰੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਮੈਂ ਉਹਨਾਂ ਨੂੰ ਆਪਣੀ ਪੂਰੀ ਕਹਾਣੀ ਦੱਸੀ ਤਾਂ ਉਹਨਾਂ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਹੁਣ ਅਸੀਂ ਤੈਨੂੰ ਤੇਰੀ ਸੌਤੇਲੀ ਮਾਂ ਦੇ ਹਵਾਲੇ ਨਹੀਂ ਕਰਾਂਗੇ, ਬਲਕਿ ਅਸੀਂ ਤੇਰੀ ਪਰਵਰਿਸ਼ ਕਰਾਂਗੇ। ਮੈਨੂੰ ਪੜ੍ਹਾ ਲਿਖਾ ਕੇ ਉਹਨਾਂ ਨੇ ਮੇਰਾ ਸੁਪਨਾ ਪੂਰਾ ਕਰ ਦਿੱਤਾ ਤੇ ਅੱਜ ਮੈਂ ਇੱਥੇ ਤੁਹਾਡੇ ਸਾਹਮਣੇ ਮੌਜੂਦ ਹਾਂ। ਤੁਹਾਨੂੰ ਦੇਖ ਕੇ ਮੈਂ ਸੋਚ ਲਿਆ ਸੀ ਕਿ ਮੈਂ ਤੁਹਾਡੇ ਦੋਸ਼ੀਆਂ ਨੂੰ ਸਜ਼ਾ ਦਿਲਵਾ ਕੇ ਹੀ ਰਹਾਂਗੀ। ਮੈਂ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਮੈਨੂੰ ਅੱਜ ਪਤਾ ਲੱਗਿਆ ਕਿ ਇੱਕ ਔਰਤ ਦੇ ਦੁਸ਼ਮਣ ਘਰ ਦੇ ਬਾਹਰ ਹੀ ਨਹੀਂ ਬਲਕਿ ਘਰ ਵਿੱਚ ਵੀ ਹੁੰਦੇ ਹਨ। ਮੈਂ ਉਸ ਡਾਕਟਰ ਕੁੜੀ ਨੂੰ ਕਿਹਾ ਕਿ ਤੂੰ ਪੁਲਿਸ ਵਾਲਿਆਂ ਨੂੰ ਬੁਲਾ ਲੈ, ਮੈਂ ਬਿਆਨ ਦੇਣ ਲਈ ਤਿਆਰ ਹਾਂ। ਫਿਰ ਮੇਰੇ ਸਹੁਰੇ ਘਰ ਵਾਲਿਆਂ ਨੂੰ ਪੁਲਿਸ ਵਾਲੇ ਆਪਣੇ ਨਾਲ ਲੈ ਗਏ। ਅੱਜ ਮੈਂ ਇਹ ਗੱਲ ਜਾਣ ਗਈ ਸੀ ਕਿ ਜੋ ਲੋਕ ਦੂਜਿਆਂ ਦੇ ਨਾਲ ਬੁਰਾ ਕਰਦੇ ਹਨ, ਉਹਨਾਂ ਦੇ ਨਾਲ ਵੀ ਇੱਕ ਨਾ ਇੱਕ ਦਿਨ ਬੁਰਾ ਜ਼ਰੂਰ ਹੁੰਦਾ ਹੈ ਅਤੇ ਜੋ ਲੋਕ ਦੂਜਿਆਂ ਦੇ ਨਾਲ ਚੰਗਾ ਕਰਦੇ ਹਨ, ਉਹਨਾਂ ਨੂੰ ਵੀ ਉਹਨਾਂ ਦੀ ਚੰਗਿਆਈ ਦਾ ਸਿਲਾ ਜ਼ਰੂਰ ਮਿਲਦਾ ਹੈ, ਜਿੱਦਾਂ ਮੇਰੇ ਚੰਗੀ ਹੋਣ ਦਾ ਸਿਲਾ ਡਾਕਟਰ ਦੇ ਰੂਪ ਵਿੱਚ ਮਿਲ ਗਿਆ ਸੀ। ਮੈਂ ਡਿਸਚਾਰਜ ਹੋ ਕੇ ਉਸ ਡਾਕਟਰ ਦੇ ਘਰ ਆ ਗਈ। ਜਦੋਂ ਮੈਂ ਉਸ ਦੇ ਅੰਕਲ ਨੂੰ ਦੇਖਿਆ ਤਾਂ ਮੈਂ ਦੰਗ ਰਹਿ ਗਈ। ਉਹ ਤਾਂ ਪਾਪਾ ਦੇ ਵਕੀਲ ਸੀ। ਅੰਕਲ ਨੇ ਦੱਸਿਆ ਕਿ ਮਰਨ ਤੋਂ ਪਹਿਲਾਂ ਪਾਪਾ ਨੇ ਥੋੜ੍ਹੀ ਬਹੁਤ ਜ਼ਮੀਨ ਮੇਰੇ ਨਾਮ ਕਰ ਦਿੱਤੀ ਸੀ। ਪਾਪਾ ਦੀ ਮੌਤ ਤੋਂ ਬਾਅਦ ਪੇਪਰ ਲੈ ਕੇ ਮੈਂ ਜਦੋਂ ਤੁਹਾਡੇ ਘਰ ਗਿਆ ਤਾਂ ਮੈਂ ਉਹਨਾਂ ਨੂੰ ਉੱਥੇ ਨਹੀਂ ਮਿਲੀ, ਕਿਉਂਕਿ ਮੇਰੇ ਭਰਾ ਭਾਬੀ ਨੇ ਜਲਦੀ-ਜਲਦੀ ਮੇਰਾ ਵਿਆਹ ਕਰ ਦਿੱਤਾ ਸੀ। ਅੰਕਲ ਨੇ ਉਹ ਪੇਪਰ ਆਪਣੇ ਕੋਲ ਸੰਭਾਲ ਕੇ ਰੱਖੇ ਹੋਏ ਸੀ। ਮੈਂ ਆਪਣੇ ਪਾਪਾ ਦੀ ਦਿੱਤੀ ਹੋਈ ਪ੍ਰਾਪਰਟੀ ਨਾਲ ਨਵਾਂ ਸਕੂਲ ਬਣਵਾਇਆ ਹੈ।
ਅਤੇ ਹੁਣ ਮੈਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਗੁਜ਼ਾਰ ਰਹੀ ਹਾਂ। ਅਤੇ ਇੱਕ ਦਿਨ ਮੈਨੂੰ ਸੁਣਨ ਵਿੱਚ ਆਇਆ ਕਿ ਮੇਰੀ ਸੱਸ ਨੂੰ ਲਕਵਾ ਮਾਰ ਗਿਆ ਹੈ ਤੇ ਉਹ ਬਿਸਤਰੇ ਤੇ ਪੈ ਗਈ ਹੈ। ਹੁਣ ਮੇਰੀ ਦਰਾਣੀ ਵੀ ਉਸ ਨੂੰ ਨਹੀਂ ਬੁਲਾਉਂਦੀ ਅਤੇ ਇੱਧਰ ਮੇਰੀ ਭਾਬੀ ਦੇ ਆਪਣੇ ਕੋਈ ਔਲਾਦ ਨਹੀਂ ਹੋਈ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।